ਆ ਲਓ ਜੀ, ਇਹਦੇ ਵਿੱਚ ਹਲਦੀ ਤੇ ਬੇਸਣ ਤੇ ਵਿੱਚ ਪਾਈ ਆਪਾਂ ਕਰੀਮ। ਤੁਹਾਨੂੰ ਸੌਖੇ ਤਰੀਕੇ ਨਾਲ ਚਿਹਰਾ ਦੱਸਦੇ ਆਂ ਵੀ ਚਮਕੂ ਕਿਵੇਂ। ਇੱਕ ਤਾਂ ਇਹਦੇ ਨਾਲ ਚਿਹਰਾ ਚਮਕੂਗਾ ਜੀ, ਤੇ ਸਭ ਤੋਂ ਵੱਡੀ ਗੱਲ, ਜਿਹੜਾ ਇਹ ਪ੍ਰੋਡਕਟ ਹੈ, ਇਹ ਵੀ ਆਪਣੇ ਚਿਹਰੇ ਦੇ ਵਾਲ ਵੀ ਸਾਫ਼ ਕਰਦਾ, ਛਾਈਆਂ ਧੱਬੇ ਸਭ ਫੱਟੇ ਚੱਕਦਾ। ਤੇ ਇਹ ਘੋਲ ਤੁਸੀਂ ਪਤਲਾ ਬਣਾਉਣਾ, ਗਾੜ੍ਹਾ ਨਹੀਂ ਕਰਨਾ।
ਇੰਗਰੀਡੀਐਂਟ ਦੱਸ ਦਿਓ ਕੀ ਕੁਛ।
ਇਹਦੇ ਵਿੱਚ ਸਿਰਫ ਆਪਾਂ ਹਲਦੀ ਪਾਈ ਹੈ, ਕਰੀਮ ਤੇ ਬੇਸਣ, ਹੋਰ ਕੁਝ ਨਹੀਂ ਪਾਇਆ। ਇਹਦੇ ਵਿੱਚ ਆਪਾਂ ਨਿੰਬੂ ਐਡ ਕਰ ਸਕਦੇ ਹਾਂ, ਬਟ ਨਹੀਂ ਕੀਤਾ, ਨਿੰਬੂ ਘਰੇ ਹੈ ਨਹੀਂ ਸੀ। ਜਿਹੜਾ ਇਹ ਹੈ ਨਾ ਜੀ, ਇਹ ਚਿਹਰੇ ਤੇ ਚਮਕ ਲਿਆਉਂਦਾ, ਗਲੋ ਲਿਆਉਂਦਾ ਤੇ ਆਪਣੀ ਜਿਹੜੀ ਸਕਿਨ ਹੈ, ਇਹਨੂੰ ਟਾਈਟ ਕਰਦਾ ਚਿਹਰੇ ਦੀ ਨੂੰ। ਥੋੜ੍ਹਾ ਜਿਹਾ ਮੈਨੂੰ ਜ਼ਿਆਦਾ ਪਤਲਾ ਲੱਗਿਆ ਜੀ, ਆਪਾਂ ਬੇਸਣ ਹੋਰ ਪਾ ਲਿਆ ਇਹਦੇ ਵਿੱਚ। ਜਿਹੜਾ ਜ਼ਿਆਦਾ ਪਤਲਾ ਹੁੰਦਾ ਨਾ, ਉਹ ਅਪਲਾਈ ਚਿਹਰੇ ਤੇ ਵਧੀਆ ਹੁੰਦਾ ਜੀ।
ਜਿਹੜਾ ਨਜਾਇਜ਼ ਪਤਲਾ ਹੁੰਦਾ ਤਾਂ।
ਬੇਸਣ ਤਾਂ ਤੁਹਾਨੂੰ ਪਤਾ ਹੀ ਹੈ ਜੀ ਪਹਿਲਾਂ ਤੋਂ ਹੀ, ਬੀਬੀਆਂ ਮਾਈਆਂ, ਜਦੋਂ ਪੁਰਾਣੇ ਜ਼ਮਾਨੇ ਹੁੰਦੇ ਸੀਗੇ, ਉਦੋਂ ਕਿਹੜੇ ਪ੍ਰੋਡਕਟ ਹੁੰਦੇ ਸੀ? ਉਦੋਂ ਆਹੀ ਚੀਜ਼ਾਂ ਹੁੰਦੀਆਂ ਸੀ ਤੇ ਲੋਕ ਐਂ ਪਏ ਹੁੰਦੇ ਸੀ, ਦੁੱਧ ਲਾਉਂਦੇ ਸੀ ਤੇ ਦੁੱਧ ਵਰਗੇ ਪਏ ਸੀ। ਇਹਦੇ ਵਿੱਚ ਦੁੱਧ ਦੀ ਕਰੀਮ, ਬੇਸਣ।
ਪੁਰਾਣੇ ਜ਼ਮਾਨੇ ਦਾ ਕੀ ਕਹਿਣਾ, ਤਾਂ ਗੰਢੇ ਨਾਲ ਰੋਟੀਆਂ ਖਾ ਲੈਂਦੇ ਸੀ।
ਕਰੀਮ, ਬੇਸਣ, ਹਲਦੀ ਹੈ ਨਾ, ਸੱਚ ਤੁਹਾਨੂੰ ਮੈਂ ਹਲਦੀ ਦੱਸ ਦਿਆਂ ਜੀ। ਵੈਸੇ ਤਾਂ ਤੁਸੀਂ ਘਰ ਵਾਲੀ ਵੀ ਯੂਜ਼ ਕਰ ਸਕਦੇ ਹੋ, ਪਰ ਮੇਰੇ ਕੋਲੇ ਆਹ ਮੈਂ ਬਾਜ਼ਾਰ ਚੋਂ ਲਿਆਂਦੀ ਆ ਹਲਦੀ, ਮੈਂ ਤੁਹਾਨੂੰ ਤੇ ਦੱਸਣਾ ਭੁੱਲ ਗਈ। ਇਹ ਮੈਂ ਬਾਜ਼ਾਰ ਚੋਂ ਲਿਆ ਕੇ ਰਗੜੀ ਹੋਈ ਹੈ ਜੀ। ਇਹ ਜੂਸਰ 'ਚ ਹੀ ਰਗੜ ਲਈ, ਇਹਦੇ ਵਿੱਚ ਨਾ ਮਾੜੇ ਮਾੜੇ ਦਾਣੇ ਜਿਹੇ ਰਹਿ ਜਾਂਦੇ ਆ। ਇਹ ਆਪਣੇ ਚਿਹਰੇ ਨੂੰ ਸਕਰਬ ਵੀ ਕਰਦੀ ਹੈ। ਇੱਕ ਹਲਦੀ ਉਨੀ ਜ਼ਿਆਦਾ ਫਾਇਦਾ ਕਰੂਗੀ, ਕਿਉਂਕਿ ਇਹ 'ਚ ਰੰਗ ਨਹੀਂ ਹੁੰਦਾ। ਦੇਖੋ ਜੀ, ਇਹ ਪੀਲੀ ਪੀਲੀ ਜਿਹੀ ਨਹੀਂ ਹੋਈ। ਇਹਦਾ ਸਭ ਤੋਂ ਵੱਡਾ ਗੁਣ ਇਹ ਹੈ ਵੀ ਇਹ ਆਪਣੀ ਘਰੇ ਰਗੜੀ ਹੋਈ ਹਲਦੀ ਹੈ, ਮੈਂ ਚਿਹਰੇ ਵਾਸਤੇ ਰਗੜੀ ਹੋਈ ਹੈ। ਜਿਵੇਂ ਮੇਰੇ ਤੇ ਇੰਨੀਆਂ ਬਿਮਾਰੀਆਂ, ਇੰਨੀਆਂ ਫੇਟਾਂ ਪਈਆਂ ਜੀ, ਮੇਰੇ ਚਿਹਰੇ ਤੇ ਕੋਈ ਛਾਈ ਨਹੀਂ ਤੇ ਕੋਈ ਮੇਰਾ ਇਹ ਦੇਸੀ ਤਰੀਕੇ ਵਰਤਦੀ ਹਾਂ, ਪੈਸੇ ਪੂਸੇ ਲਾਉਣ ਵਾਲੇ ਆਪਾਂ ਬੰਦੇ ਨਹੀਂ। ਸਹੀ ਗੱਲ ਦੱਸਾਂ, ਮੈਂ ਇੰਨੇ ਪੈਸੇ ਲਾ ਕੇ ਮੈਂ ਬਚਦੀ ਨਹੀਂ। ਅੱਜ ਮੈਂ ਡਾਈ ਵੀ ਕੀਤੀ ਹੈ, ਅੱਜ ਮੈਂ ਡਾਈ ਵੀ ਕੀਤੀ ਹੈ ਤੇ ਤੁਹਾਡੇ ਸਾਹਮਣੇ ਇਹ ਪ੍ਰੋਡਕਟ ਵੀ ਤਿਆਰ ਕੀਤਾ। ਜਿਹੜਾ ਮੈਂ ਪ੍ਰੋਡਕਟ ਬਣਾਇਆ ਜੀ, ਆਪਾਂ ਚਿਹਰੇ ਤੇ ਤਾਂ ਨੂੰ ਲਾਵਾਂਗੇ। ਆ ਦੇਖੋ, ਮੈਂ ਜਦੋਂ ਆਹ ਲਾ ਰਹੀ ਹਾਂ ਨਾ ਜੀ, ਤੇ ਮੈਨੂੰ ਫੀਲ ਹੋ ਰਿਹਾ ਵੀ ਜਿਹੜੀ ਉਹ ਹਲਦੀ ਹੈ, ਉਹ ਸਕਰਬ ਦਾ ਕੰਮ ਕਰ ਰਹੀ ਹੈ। ਇਹਦੇ ਨਾਲ ਵਾਲ ਤੁਹਾਡੇ ਜਿਹੜੇ ਚਿਹਰੇ ਦੇ ਵਾਲ ਬੂਲ, ਚਿਹਰੇ ਦਾ ਲਮਕਦਾਪਣ ਸਾਰਾ ਦੂਰ ਹੁੰਦਾ।
ਮਸਾਜ
ਤੇ ਬਾਕੀ ਮੈਂ ਤੁਹਾਨੂੰ ਸ਼ੀਸ਼ੇ ਮੂਹਰੇ ਜਾ ਕੇ ਹੁਣ ਲਾ ਕੇ ਦਿਖਾਉਣੀ ਹੈ ਜੀ, ਮੈਥੋਂ ਨਹੀਂ ਲੱਗਣਾ।
ਜਿਹੜੀ ਵੀ ਆਪਾਂ ਕੋਈ ਵੀ ਚੀਜ਼ ਅਪਲਾਈ ਕਰਨੀ ਆ, ਉਹਨੂੰ ਹਮੇਸ਼ਾ ਥੱਲੇ ਤੋਂ ਤਾਂਹ ਨੂੰ ਅਪਲਾਈ ਕਰਨੀ ਆ।
ਚਿਹਰਾ ਲਮਕ ਜਾਂਦਾ ਜਦੋਂ ਤੁਸੀਂ ਉਹ ਕਰਦੇ ਹੋ। ਤੁਹਾਨੂੰ ਮੈਂ ਚਿਹਰੇ ਤੇ ਗਲੋ ਆਇਆ ਦਿਖਾਊਂ ਉਹ ਤੋਂ ਬਾਅਦ।
ਹੋਰ।
ਇਹ ਮੈਂ ਸਮਝ ਲਓ ਉਦੋਂ ਤੱਕ ਲਾ ਕੇ ਰੱਖੂੰਗੀ ਜਿੰਨਾ ਚਿਰ ਇਹ ਮਾੜਾ ਜਿਹਾ ਸੁੱਕਦਾ ਨਹੀਂ। ਜਦੋਂ ਇਹ ਸੁੱਕਣਾ ਸ਼ੁਰੂ ਹੋ ਗਿਆ ਜੀ, ਉਸ ਤੋਂ ਬਾਅਦ ਇਹਨੂੰ ਮੈਂ ਮਸਾਜ ਕਰਕੇ ਲਾਹੂੰਗੀ। ਇਹ ਵਾਲ ਬੂਲ ਵੀ ਚਿਹਰੇ ਦੇ ਸਭ ਪੱਟ ਦਿੰਦਾ। ਪਰ ਜੇ ਤੁਸੀਂ ਮੇਰੀ ਮੰਨੋਗੇ ਤਾਂ ਹਲਦੀ ਘਰ ਦੀ, ਮੇਰੇ ਡਾਈ ਵੀ ਲੱਗੀ ਹੋਈ ਹੈ ਜੀ। ਅੱਜ ਦੀਪੂ ਘਰੇ ਸੀ, ਦੀਪੂ ਤੋਂ ਡਾਈ ਲਵਾਈ ਹੈ।
ਜੇ ਮੇਰੀ ਮੰਨੋਗੇ ਨਾ ਤਾਂ ਹਲਦੀ ਬਾਜ਼ਾਰ ਚੋਂ ਮਿਲ ਜਾਂਦੀ ਹੈ ਗੰਢੀਆਂ ਵਾਲੀ, ਪਲੀਜ਼ ਉਹ ਜੂਸਰ 'ਚ ਲਿਆ ਕੇ ਉਹ ਰਗੜ ਕੇ ਰੱਖੋ ਜਿਹੜੀ ਚਿਹਰੇ ਤੇ ਲਾਉਣੀ ਆ ਤੁਸੀਂ।
ਉਹ 'ਚ ਕੋਈ ਮਿਲਾਵਟ ਨਹੀਂ ਹੁੰਦੀ।
ਜਿਹੜੀ ਸਬਜ਼ੀ ਵਾਲੀ ਹਲਦੀ ਆਉਂਦੀ ਹੈ ਨਾ ਜੀ, ਹੋਰ ਉਹ 'ਚ ਕੋਈ ਨੁਕਸ ਨਹੀਂ ਹੁੰਦਾ, ਉਹਦੇ ਵਿੱਚ ਕਲਰ ਪਾ ਦਿੰਦੇ ਆ, ਉਹ ਸਭ ਤੋਂ ਵੱਡੀ ਮਾੜੀ ਗੱਲ ਆ।
ਨਹੀਂ, ਜਿਹੜੀ ਇਹ ਦੇਸੀ ਆ ਜਾਂਦੀ ਇਹ 'ਚ ਥੋੜ੍ਹਾ ਜਿਹਾ ਐਵੇਂ ਹੁੰਦਾ ਨਾ ਕਿ ਕਲਰ ਨਹੀਂ ਹੁੰਦਾ ਇਹ 'ਚ, ਹੈ ਨਾ।
ਜਿਹੜਾ ਆਪਣਾ ਫੇਸ਼ੀਅਲ ਆ ਨਾ ਜੀ, ਜਿਹੜਾ ਮੈਂ ਲਾ ਰਹੀ ਹਾਂ, ਇਹਦੀ ਰੀਸ ਤਾਂ ਕੋਈ ਫੇਸ਼ੀਅਲ ਵੀ ਨਹੀਂ ਕਰਦਾ, ਕਿਉਂਕਿ ਤੁਸੀਂ ਇਹਨੂੰ ਅੱਖਾਂ ਦੇ ਉੱਪਰ ਵੀ ਇੱਥੇ ਵੀ ਟਰਾਈ ਕਰ ਸਕਦੇ ਹੋ, ਇੱਥੇ ਵੀ ਲਾ ਸਕਦੇ ਹੋ। ਆਹ ਦੇਖੋ ਜੀ, ਆਪਾਂ ਤੁਹਾਡੇ ਸਾਹਮਣੇ ਲਾਇਆ ਇਹ ਪ੍ਰੋਡਕਟ। ਬਾਕੀ ਦਾ ਆਪਾਂ ਜਿਹੜਾ ਇਹਨੂੰ ਬੰਦ ਕਰਕੇ ਫਰਿੱਜ 'ਚ ਧਰ ਦਾਂਗੇ, ਖਰਾਬ ਨਹੀਂ ਹੁੰਦਾ। ਪਰ ਇਹਨੂੰ ਬਣਾਓ ਤੁਸੀਂ ਓਨਾ ਕੁ ਜਿੰਨਾ ਕੁ ਲਾਉਣਾ। ਮੈਥੋਂ ਤਾਂ ਥੋੜ੍ਹਾ ਜਿਹਾ ਵੱਧ ਬਣ ਗਿਆ, ਮੈਂ ਸੋਚਿਆ ਦੀਪੂ ਦੇ ਵੀ ਲਾ ਦਾਂਗੇ।
ਨਾ, ਮੈਂ ਨਹੀਂ।
ਕਿਉਂ, ਤੂੰ ਨਹਾਏਂਗਾ ਉਦੋਂ ਲਾ ਲਈ।
ਹਾਂ, ਨਹਾਉਣ ਵੇਲੇ ਨਹਾਊਂਗਾ, ਪਰ ਮੈਂ ਜ਼ਿਆਦਾਤਰ ਨੈਚੁਰਲ ਰਹਿ ਕੇ ਰਾਜੀ ਹਾਂ।
ਤੇ ਮੈਂ ਤੈਨੂੰ ਤੇ ਇਹ ਵੀ ਨੇਚਰਲੀ ਹੈ। ਇਹ ਤੈਨੂੰ ਕਿਹਨੇ ਕਹਿਤਾ ਵੀ ਤੇਰੀ ਮਾਂ ਨੇ 10,000 ਲਾ ਕੇ ਮੰਗਾਇਆ? ਇਹ ਜਿਹੜੀਆਂ ਬੁੜੀਆਂ ਹੁੰਦੀਆਂ ਨਾ ਜੀ, ਚਿਹਰੇ ਚਿਹਰੇ ਤੇ ਸਾਰਾ ਕੁਝ ਲਾ ਲੈਂਦੀਆਂ, ਗਲ ਤੇ ਨਹੀਂ ਲਾਉਂਦੀਆਂ, ਫਿਰ ਗਲ ਕਾਲਾ ਲੱਗਦਾ ਤੇ ਮੂੰਹ ਗੋਰਾ। ਤੇ ਪਲੀਜ਼ ਜਿਹੜਾ ਇੰਨਾ ਕੁ ਗਲਾ ਨਾ ਆਪਣਾ ਬਾਹਰ ਰਹਿੰਦਾ ਗਲ ਵੀ ਆ, ਦੂਜੇ ਤਾਂ ਕੱਪੜੇ ਆ ਜਾਂਦੇ ਆ, ਇੱਥੇ ਵੀ ਇਹਨੂੰ ਜ਼ਰੂਰ ਤੁਸੀਂ ਟਰਾਈ ਕਰਨਾ। ਸੌਖਾ, ਸਿੰਪਲ ਤੇ ਸਸਤਾ ਤਰੀਕਾ। ਤੇ ਤੁਹਾਡਾ ਚਿਹਰਾ ਜਦੋਂ ਤੁਸੀਂ ਮਤਲਬ ਵਿਆਹ ਜਾਂ ਵਿਆਹ ਹੋਣ ਲੱਗ ਜੇ ਨਾ, ਤਾਂ ਇਹਨੂੰ ਡੇਲੀ ਯੂਜ਼ ਕਰੋ, ਹਫ਼ਤਾ ਯੂਜ਼ ਕਰ ਲਓ, ਤੁਹਾਨੂੰ ਪਤਾ ਲੱਗ ਜੂਗਾ ਤੁਹਾਡੇ ਚਿਹਰੇ ਨੂੰ ਇੰਨਾ ਸੋਹਣਾ ਬਣਾ ਦੂਗਾ ਨਾ ਤੁਹਾਡਾ ਚਿਹਰਾ ਲਮਕੇ। ਤੇ ਜੇ ਤੁਸੀਂ ਮਤਲਬ ਆਪਣੀ ਸਕਿਨ ਨੂੰ ਵਧੀਆ ਟਾਈਟ ਰੱਖਣਾ ਤਾਂ ਤੀਜੇ ਚੌਥੇ ਦਿਨ ਇਹਨੂੰ ਜ਼ਰੂਰ ਲਾਉਂਦੇ ਰਹੋ ਜੀ। ਦੇਖਿਓ ਹੁਣ ਇਹਨੂੰ ਮੈਂ ਉਹ ਕਰੂੰਗੀ, ਇਹ ਜਿਹੜਾ ਬਚ ਗਿਆ ਪ੍ਰੋਡਕਟ ਨਾ, ਦੀਪੂ ਲਾਵੇ ਨਾ ਲਾਵੇ, ਇਹਨੂੰ ਮੈਂ ਆਪਦੀਆਂ ਬਾਹਾਂ ਤੇ ਲਾ ਕੇ ਲੱਤਾਂ ਲੁੱਤਾਂ ਤੇ ਪੂਰੀ ਵਧੀਆ ਮਸਾਜ ਕਰੂੰਗੀ। ਇਹ ਜਿੱਥੇ ਵਾਲ ਆ ਉੱਥੇ ਵੀ ਇਹਨੂੰ ਲਾਓ। ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਤਕੜੀ ਚੀਜ਼ ਹੈ ਇਹ। ਲਓ ਜੀ, ਹੁਣ ਇਹਨੂੰ ਸੁੱਕ ਜਾਣ ਦੇ, ਜੇ ਸੁੱਕ ਗਿਆ ਤੁਹਾਨੂੰ ਆਪਾਂ ਉਦੋਂ ਦਿਖਾਵਾਂਗੇ। ਤੇ ਜਦੋਂ ਚਿਹਰਾ ਮੈਂ ਧੋ ਲਿਆ ਉਦੋਂ ਵੀ ਦਿਖਾਉਂਗੀ। ਇੱਕ ਵਾਰੀ ਇਹ ਚਿਹਰੇ ਤੇ ਲਾਉਣ ਨਾਲੇ ਫਰਕ ਪਾ ਆਉਂਦਾ, ਕਿਉਂਕਿ ਇਹ 'ਚ ਕਰੀਮ, ਵੇਸਣ ਤੇ ਹਲਦੀ, ਹੋਰ ਇਹਦੇ ਵਿੱਚ ਕੁਛ ਹੈ ਨਹੀਂਗਾ। ਜਦੋਂ ਚਮਕੂ ਚਿਹਰਾ ਤੁਹਾਨੂੰ ਖੁਦ ਪਤਾ ਲੱਗੂਗਾ ਜੀ। ਮੇਰੇ ਚਿਹਰੇ ਤੇ ਇਸ ਕਰਕੇ ਸਾਈਆਂ ਝੁਰੜੀਆਂ ਨਹੀਂ ਹੈਗੀਆਂ, ਮੈਂ ਇਹੀ ਚੀਜ਼ਾਂ ਵਰਤਦੀ ਹਾਂ। ਪਾਰਲਰ ਪੂਲਰ ਜਾਣ ਦੀ ਆਪਣੇ 'ਚ ਗੁੰਜਾਇਸ਼ ਨਹੀਂ, ਨਾ ਕਿਤੇ ਪੈਸੇ ਇੰਨੇ ਲਾਏ ਆ। ਵਿਆਹ ਵੂ ਹੋਵੇ ਨਾ, ਤੁਸੀਂ ਯਕੀਨ ਮੰਨਿਓ। ਹਾਂ, ਇੱਕ ਮੈਂ ਬਲੀਚ ਜ਼ਰੂਰ ਕਰਦੀ ਹਾਂ, ਮੈਂ ਝੂਠ ਮਾਰਾਂ, ਬਲੀਚ ਮੈਂ ਕਦੇ ਨਾ ਕਦੇ ਕਰ ਲੈਂਦੀ ਹਾਂ। ਆਕਸੀ ਦੀ ਬਲੀਚ ਆਉਂਦੀ ਆ, ਉਹ ਬਹੁਤ ਵਧੀਆ, ਉਹ ਨੁਕਸਾਨ ਵੀ ਨਹੀਂ ਕਰਦੀ, ਪਰ ਕਰੇ ਮਹੀਨੇ 'ਚ ਇੱਕ ਵਾਰੀ, ਬਾਹਲਾ ਨਾ ਕਰੇ ਉਹਨੂੰ। ਤੇ ਕੇਰਾਂ ਚਿਹਰੇ ਤੇ ਉਹ ਕਰਦੀ ਮੈਂ ਉਹਦੀ ਜਦੋਂ ਕੋਈ ਵਿਆਹ ਸ਼ਾਦੀ ਹੋਵੇ, ਊਂ ਨਹੀਂ ਕਰਦੀ। ਉਦੋਂ ਫਿਰ ਉਹ ਚਿਹਰੇ ਤੇ ਉਹ ਵੀ ਇੰਨੀ ਚਮਕ ਲਿਆਉਂਦੇ, ਤੁਹਾਨੂੰ ਐਂ ਲੱਗੂ ਜਿਵੇਂ ਤਾਜ਼ਾ ਫੇਸ਼ੀਅਲ ਕਰਾਇਆ ਹੁੰਦਾ। ਸਿਰਫ 50 ਰੁਪਈਆਂ ਦੀ ਚੀਜ਼ ਆ। ਇਹ ਚੀਜ਼ਾਂ ਤੁਹਾਨੂੰ ਕੋਈ ਨਹੀਂ ਦੱਸੂਗਾ। ਆ ਦੇਖੋ ਜੀ, ਬਾਕੀ ਤੁਹਾਨੂੰ ਆਪਾਂ ਕੰਟੀਨਿਊ ਵੀਡੀਓ ਜਿਹੜੀ ਬਾਕੀ ਉਹ ਬਣਾ ਕੇ ਤੁਹਾਨੂੰ, ਹੁਣ ਮੈਂ ਤੁਹਾਨੂੰ ਨਹਾ ਕੇ ਆਪਦਾ ਚਿਹਰਾ ਦਿਖਾਉਂਗੀ, ਕਿਉਂਕਿ ਦੀਪੂ ਦੇ ਫੋਨ ਤੇ ਬਣ ਰਹੀ ਹੈ ਜੀ। ਦੀਪੂ ਖਿੱਚ ਜੂਗਾ ਵੀ ਮੇਰੀ ਚੀਜ਼ ਆ, ਮੰਮੀ ਨੇ ਐਂ ਕਰਤਾ ਪਾ ਕਰਤਾ।
ਬਾਅਦ ਚ ਮੰਮੀ ਗਾਲਾਂ ਦੇਈ ਜਾਂਦੀ, ਤੂੰ ਵੀਡੀਓ ਨਹੀਂ ਪਾਈ, ਐ ਨਹੀਂ ਪਾਈ। ਮੇਰਾ ਨਹੀਂ ਪਤਾ ਜੀ, ਹੁਣ ਬਾਹਰ ਜਾਣਾ ਪੈ ਜੇ ਫਿਰ ਕਿੱਥੋਂ ਵੀਡੀਓ ਪੈਣਗੀਆਂ।
ਚਲੋ ਠੀਕ ਆ ਜੀ, ਸੁੱਕ ਜਾਣ ਤੇ ਫਿਰ ਜਦੋਂ ਇਹ ਬਸ ਇਹਦਾ ਤਰੀਕਾ ਇਹੀ ਹੈ, ਜਦੋਂ ਇਹ ਅੱਠ ਗਿਆ ਫਿਰ ਉਹਨੂੰ ਮਸਲ ਨਹਾਉਣ ਵਾਲੇ 'ਚ ਜਾਊਂਗੀ, ਡਾਈ ਲੱਗੀ ਹੋਈ ਹੈ ਨਾ,
ਇਸ ਤੋਂ ਬਾਅਦ ਹੁਣ ਡੈਂਟਿੰਗ ਪੇਂਟਿੰਗ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ।
ਇਹਨੂੰ ਮਸਾਜ ਕਰਕੇ ਚਿਹਰੇ ਤੋਂ ਲਾਹੂੰਗੀ ਜੀ। ਚਮਕ ਦੇਖਿਓ ਫਿਰ ਤੁਸੀਂ ਚਿਹਰੇ ਦੀ।
ਦੇਖੋ ਜੀ, ਮੈਂ ਨਹਾ ਕੇ ਆ ਗਈ, ਡਾਈ ਵੀ ਲਾਈ ਸੀ ਤੇ ਜਿਹੜਾ ਤੁਹਾਨੂੰ ਦੇਸੀ ਦੱਸਿਆ ਸੀ, ਤੇ ਮੈਂ ਦੁਬਾਰਾ ਫੇਰ ਦੱਸਦੀ ਹਾਂ ਵੀ ਜਿਹੜੀ ਹਲਦੀ ਆ ਨਾ, ਉਹ ਘਰੇ ਲਿਆ ਕੇ ਰਗੜਿਓ। ਜਦੋਂ ਹੁਣ ਮਸਾਜ ਕਰਦੀ ਸੀ ਨਾ, ਤੇ ਫੀਲ ਹੁੰਦਾ ਸੀ ਵੀ ਸਕਰੱਬ ਪਾਇਆ ਹੋਇਆ ਵਿੱਚ। ਪਲੀਜ਼ 10-20 ਰੁਪਈਆਂ ਦੀ ਹਲਦੀ ਲਿਆ ਕੇ ਘਰੇ ਰਗੜ ਰਗੜ ਲਿਓ, 6 ਮਹੀਨੇ ਸਾਲ ਨਹੀਂ ਮੁੱਕਦੀ। ਮੇਰੇ ਕੋਲ ਡੱਬੀ 'ਚ ਪਾਈ ਪਈ ਆ ਰਗੜ ਕੇ, ਤੁਹਾਨੂੰ ਦਿਖਾਈ ਵੀ ਸੀ। ਆਹ ਦੇਖੋ ਤੁਸੀਂ ਜੀ, ਮੈਨੂੰ ਤਾਂ ਖੈਰ ਹੋ ਗਏ ਹੋਣਗੇ 10-15 ਦਿਨ ਚਿਹਰੇ ਤੇ ਲਾਏ ਨੂੰ, ਲਾਇਆ ਨਹੀਂ ਸੀਗਾ। ਤੁਸੀਂ ਐਂ ਦੇਖ ਲਓ, ਮੇਰੇ ਕੋਲ ਬੜਾ ਟਾਈਮ ਵੀ ਨਹੀਂ ਸੀ, ਸੀਰੀਅਸਲੀ ਮੈਂ ਝੂਠ ਨਹੀਂ ਬੋਲਦੀ, 20 ਤੋਂ 25 ਮਿੰਟ ਮਸਾਂ ਲਾਇਆ, ਕਿਉਂਕਿ ਮੈਂ ਰੋਟੀ ਪਕਾਉਣੀ ਆ, ਪਾਠ ਕਰਨਾ, ਮੈਂ ਅੱਜ ਬਹੁਤ ਲੇਟ ਹੋ ਚੁੱਕੀ ਆ ਡਾਈ ਲਾਉਣ ਕਰਕੇ। ਆ ਦੇਖੋ ਜੀ, ਇੰਨੀਆਂ ਬਿਮਾਰੀਆਂ ਹੋਣ ਦੇ ਬਾਵਜੂਦ ਵੀ ਮੇਰੇ ਚਿਹਰੇ ਤੇ ਕੋਈ ਕਿੱਲ, ਫੁੰਸੀ, ਦਾਗ, ਸਾਈ ਨਹੀਂ ਹੈਗੀ ਗੀ। ਕੋਈ ਮੈਂ ਕੋਈ ਸਪੈਸ਼ਲ ਨਹੀਂ ਖਾਂਦੀ, ਰੋਟੀਆਂ ਹੀ ਖਾਂਦੀ ਹਾਂ, ਜੋ ਤੁਸੀਂ ਖਾਂਦੇ ਹੋ ਮੈਂ ਖਾਂਦੀ ਹਾਂ। ਇੱਕ ਵਾਰੀ ਦੇਖੋ ਪ੍ਰੋਡਕਟ ਲਾਇਆ, ਸਿਰਫ 20-25 ਮਿੰਟ ਲਾਇਆ ਤੇ ਚਿਹਰੇ ਤੇ ਰੌਣਕ ਦੇਖੋ ਲਿਆਂਦੀ ਉਹਨੇ। ਜਿਵੇਂ ਆਪਾਂ ਕਹਿੰਦੇ ਨਾ ਰੋਂਦਾ ਜਾਂ ਤੇ ਸੁੰਗੜਿਆ ਜਿਹਾ ਚਿਹਰਾ, ਉਵੇਂ ਨਹੀਂ ਹੈਗਾ ਜੀ। ਚਮਕ ਦੇਖੋ ਤੁਸੀਂ ਚਿਹਰੇ ਤੇ। ਮੈਂ ਤੁਹਾਨੂੰ ਦੇਸੀ ਨੁਸਖੇ ਦੱਸਦੀ ਰਹੂੰਗੀ, ਕਿਉਂਕਿ ਮੈਂ ਸਰਕਾਰੀ ਹਸਪੀਟਲ ਦੇ ਵਿੱਚ 2 ਸਾਲ ਕੰਮ ਕੀਤਾ ਆਯੁਰਵੈਦਿਕ ਦੇ ਵਿੱਚ ਜੀ, ਡਾਕਟਰ ਨਾਲ ਇਹ ਚੀਜ਼ਾਂ ਸਿੱਖਣ ਲਈ। ਜਦੋਂ ਮੈਂ ਜ਼ਿਆਦਾ ਬਿਮਾਰ ਹੋ ਗਈ ਸੀ, ਕੰਮ ਮੈਥੋਂ ਹੁੰਦਾ ਨਹੀਂ ਸੀ, ਫਿਰ ਮੈਂ ਹਸਪੀਟਲ ਚੱਲ ਜਾਂਦੀ ਸੀ। ਤੇ ਜੇਕਰ ਤੁਸੀਂ ਵਿਆਹ ਸ਼ਾਦੀ 'ਚ ਤੁਰਤ ਨਿਖਾਰ ਲਿਆਉਣਾ, ਤੁਸੀਂ ਮੇਰੇ ਨਾਲ ਮਤਲਬ ਮੈਸੇਜ ਕਰਕੇ ਜਾਂ ਗੱਲ ਕਰਕੇ ਪੁੱਛ ਸਕਦੇ ਹੋ ਵੀ ਮੈਨੂੰ ਵੀਡੀਓ ਬਣਾ ਕੇ ਪਾਓ, ਮੈਂ ਵੀਡੀਓ ਬਣਾ ਕੇ ਪਾ ਦਿਆ ਕਰੂੰਗੀ। ਜਦੋਂ ਅਸੀਂ ਕਿਸੇ ਵੀ ਵਿਆਹ ਸ਼ਾਦੀ ਤੇ ਜਾਈਏ, ਮੈਂ ਕਦੇ ਫੇਸ਼ੀਅਲ ਫੂਸ਼ੀਅਲ ਨਹੀਂ ਕਰਵਾਇਆ, ਦੇਸੀ ਤਰੀਕੇ ਹੀ ਵਰਤਣ ਲੱਗ ਜਾਂਦੀ ਹਾਂ ਤੇ ਮੂੰਹ ਬਹੁਤ ਜ਼ਿਆਦਾ, ਆਹੀ ਚੀਜ਼ ਤੁਹਾਡੇ ਚਿਹਰੇ ਤੋਂ ਵਾਲ ਵੂਲ ਵੀ ਚੱਕਦੀ ਹੈ ਤੇ ਰੰਗਤ ਵੀ ਲਿਆਉਂਦੀ ਹੈ। ਬਾਕੀ ਖਾਣ ਪੀਣ ਦਾ ਧਿਆਨ ਜ਼ਰੂਰ ਰੱਖਣਾ, ਜਿਵੇਂ ਮੈਂ ਔਲਿਆਂ ਦੇ ਜੂਸ ਦੀ ਵੀਡੀਓ ਪਾਈ ਆ, ਔਲੇ ਸਸਤੇ ਆ, ਆਮ ਆਏ ਪਏ ਆ, ਉਹ ਕੱਢ ਕੇ ਘਰੇ ਰੱਖ ਲਓ, ਉਹਦੇ ਨਾਲ ਮੋਟਾਪਾ ਮਟੂਪਾ ਸਭ ਕੱਟਿਆ ਜਾਂਦਾ, ਬਹੁਤ ਵਧੀਆ ਚੀਜ਼ ਆ। ਦੇਸੀ ਚੀਜ਼ਾਂ ਤੇ ਆਉਂਗੇ ਤੇ ਬਹੁਤ ਸੌਖੇ ਰਹੋਗੇ, ਅੰਗਰੇਜ਼ੀ ਤੇ ਜਾਓਗੇ ਤੇ ਔਖੇ ਹੋਵੋਗੇ, ਨਾਲੇ ਪੈਸੇ ਵੇਸਟ ਕਰੋਗੇ। ਠੀਕ ਹੈ ਜੀ, ਇਹ ਸਸਤਾ ਇਲਾਜ ਆ ਆਪਣੇ ਵਰਗੇ ਮਿਡਲ ਕਲਾਸ ਲੋਕਾਂ ਵਾਸਤੇ ਵੀ ਜਿਨ੍ਹਾਂ ਕੋਲੋਂ ਇਹ ਜ਼ਿਆਦਾ ਪੈਸੇ ਆਪਾਂ ਨਹੀਂ ਲਾ ਸਕਦੇ। ਤੇ ਚਿਹਰੇ ਤੇ ਚਮਕ ਤੁਸੀਂ ਮੇਰੀ ਦੇਖ ਹੀ ਰਹੇ ਹੋ ਵੀ ਥੋੜ੍ਹੇ ਜਿਹੇ ਕੰਮ ਨਾਲ ਚਮਕ ਆ ਗਈ। ਜਿਹੜੀ ਕਰੀਮ ਪਾਈ ਹੈ ਨਾ ਵਿੱਚ ਜੀ, ਉਹ ਚਿਹਰੇ ਤੇ ਚਮਕ ਲਿਆਉਂਦੀ ਹੈ। ਜਿਹੜੀ ਆਪਣੀ ਹਲਦੀ ਹੈ, ਉਹ ਚਿਹਰੇ ਤੇ ਦਾਗ ਧੱਬੇ ਚੱਕਦੀ ਹੈ। ਜਿਹੜਾ ਬੇਸਣ ਆ, ਉਹ ਆਪਣੀ ਸਕਿਨ ਨੂੰ ਟਾਈਟ ਕਰਦਾ। ਇਹਨਾਂ ਦੇ ਅੱਡੋ ਅੱਡੀ ਨੁਸਖੇ ਆ, ਵੀ ਨੁਕਤੇ ਆ ਇਹਨਾਂ ਦੇ ਅੱਡੋ ਅੱਡੀ। ਤੇ ਦੇਖੋ ਜੀ, ਮੈਂ ਜੋ ਵੀ ਵੀਡੀਓ ਬਣਾਉਣੀ ਆ, ਮੈਂ ਰੀਅਲ ਬਣਾਉਣੀ ਆ। ਮੈਂ ਕਦੇ ਵੀ ਵਿਊ ਲੈਣ ਦੇ ਚੱਕਰ 'ਚ ਝੂਠ ਨਹੀਂ ਬੋਲਦੀ ਵੀ ਜਾਂ ਕੋਈ ਬਿਊਟੀ ਬੂਟੀ ਲਾ ਕੇ ਚੀਜ਼ਾਂ ਨਹੀਂ ਮੈਂ ਪਾਉਂਦੀ, ਸਿੰਪਲ ਤਰੀਕੇ ਨਾਲ ਪਾਉਣੇ ਆ। ਅਗਲਾ ਮੇਰੇ ਕੋਲੇ ਘਰੇ ਵੀ ਤਾਂ ਆਉਂਦੀ ਆ ਹੁਣ ਜਿਹੜੇ ਕੋਈ ਹੈਗੇ ਮੇਰੇ ਕਸਟਮਰ। ਸੋ ਵੀਡੀਓ ਮੇਰੀ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮੇਰੇ ਤੁਸੀਂ ਬਹੁਤ ਜ਼ਿਆਦਾ ਹੁਣ ਵੀਡੀਓ ਨਹੀਂ ਦੇਖਦੇ ਤੁਸੀਂ, ਮੈਂ ਮੱਥਾ ਬਹੁਤ ਮਾਰਦੀ ਹਾਂ, ਪਰ ਤੁਸੀਂ ਵੀਡੀਓ ਨਹੀਂ, ਤੁਹਾਡੇ ਫਾਇਦੇ ਦੀਆਂ ਗੱਲਾਂ ਕਰਦੀ ਹਾਂ, ਪਰ ਤੁਸੀਂ ਵੀਡੀਓ ਨਹੀਂ ਮੇਰੀ ਦੇਖਦੇ ਹੋ। ਵੀਡੀਓ ਬੜਾ ਦੇਖਦੇ ਹੋ ਜਿੱਥੇ ਲੜਾਈਆਂ, ਪੰਗੇ, ਚੁਗਲੀਆਂ ਫੁਗਲੀਆਂ। ਮੇਰੀ ਵੀਡੀਓ ਤਾਂ ਦੇਖ ਲਿਆ ਕਰੋ, ਮੈਂ ਤਾਂ ਕੋਈ ਵੀ ਆਲਤੂ ਫਾਲਤੂ ਭਕਾਈ ਵਾਲੀਆਂ ਵੀਡੀਓ ਨਹੀਂ ਪਾਉਂਦੀ ਗੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਤੇ ਇੱਕ ਮੇਰਾ ਪੇਜ ਹੈ ਜੀ ਫੇਸਬੁੱਕ ਤੇ, Golden Punjab With Cooking, please ਉਹਨੂੰ ਫਾਲੋ ਕਰੋ, ਮੇਰੀ ਰਿਕੁਐਸਟ ਹੈ, ਪਲੀਜ਼ ਮੇਰੇ ਪੇਜ ਨੂੰ ਫਾਲੋ ਕਰੋ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।